ਸ੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ! ਸ੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਮੋਹਿਲ ਸਿੰਗਲਾ ਜਿੰਦਾਬਾਦ! ਗੁਰਪ੍ਰਤਾਪ ਪਡਿਆਲਾ ਜਿੰਦਾਬਾਦ! ਟੋਨੀ ਬਾਈ ਜਿੰਦਾਬਾਦ! ਟੋਨੀ ਬਾਈ ਜਿੰਦਾਬਾਦ!
ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜਾ ਅੱਜ ਆਪਣਾ ਵਿਸ਼ਾ ਇੱਥੇ ਇਕੱਠੇ ਹੋਣ ਦਾ, ਤੁਹਾਨੂੰ ਪਤਾ ਹੈ ਵੀ ਲੋਕ ਸਭਾ ਚੋਣ 1 ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਤੇ ਮੇਰਾ ਪਰਸਨਲ ਮੰਨਣਾ ਹੈ ਵੀ ਯੂਥ ਨੂੰ ਇਸ ਗੱਲ ਦੇ ਵਿੱਚ ਬਹੁਤ ਐਕਟਿਵਲੀ ਪਾਰਟੀਸਪੇਟ ਕਰਨਾ ਚਾਹੀਦਾ। ਕੋਈ ਵੀ ਸਟੇਟ, ਕਿਸੇ ਵੀ ਸ਼ਹਿਰ ਦਾ ਜਾਂ ਜੇ ਸਟੇਟ ਦਾ ਨਾਮ ਉੱਚਾ ਕਰਦਾ ਤਾਂ ਆਪਣੀ ਨੌਜਵਾਨ ਪੀੜ੍ਹੀ ਉਹਨੂੰ ਉੱਚਾ ਚੱਕਦੀ ਹੈ। ਤੁਹਾਡੇ ਚੋਂ ਕਈ ਬੰਦਿਆਂ ਨੇ ਅੱਗੇ ਚੱਲ ਕੇ ਹੋ ਸਕਦਾ ਪੋਲਿਟਿਕਸ ਦੇ ਵਿੱਚ ਵੀ ਆਓ, ਸੇਵਾ 'ਚ ਵੀ ਆਓ ਲੋਕਾਂ ਦੀ, ਕੋਈ ਡਾਕਟਰ ਬਣੂਗਾ, ਕੋਈ ਇੰਜੀਨੀਅਰ ਬਣੂਗਾ। ਤੇ ਤੁਹਾਡਾ ਇਸ ਗੱਲ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਵੀ ਅੱਜ ਸਾਡੀ ਕੰਟਰੀ ਦੀ ਜਿਹੜੀ GDP ਹੈ, ਥੱਲੇ ਜਾ ਰਹੀ ਹੈ। ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਕਿਸੇ ਪੋਲੀਟੀਕਲ ਪਾਰਟੀ ਨੇ ਸਿੱਧੇ ਤੌਰ ਤੇ ਆ ਕੇ ਆਪਣੇ ਘਰਾਂ ਦੇ ਵਿੱਚ ਚੁੱਲ੍ਹਿਆਂ ਦੀ ਅੱਗ ਨਹੀਂ ਮਚਾਉਣੀ ਹੁੰਦੀ, ਪਰ ਇਨਡਾਇਰੈਕਟ ਤੌਰ ਤੇ ਬਹੁਤ ਵੱਡਾ ਰੋਲ ਹੁੰਦਾ। ਜੇ ਇੱਥੇ ਬਿਜ਼ਨਸ ਆਊਗਾ, ਇੱਥੇ ਫੈਕਟਰੀਆਂ ਆਉਣਗੀਆਂ, ਇੱਥੇ ਵਪਾਰ ਆਊਗਾ, ਇੱਥੇ ਕੰਮ ਚੱਲਣਗੇ, ਤਾਂ ਆਪਾਂ ਸਾਰੇ ਤਰੱਕੀ ਕਰਾਂਗੇ। ਮੋਦੀ ਸਾਹਿਬ ਨੇ ਦੇਸ਼ ਦਾ, ਇਹ ਜਿਹੜੀ ਲੜਾਈ ਹੈ, ਮੈਂ ਇਹ ਵੀ ਕਲੀਅਰ ਕਰ ਦੇਣੀ ਚਾਹੁੰਦਾ ਵੀ ਜੇ ਅੱਜ ਦੀ ਡੇਟ 'ਚ ਸੈਂਟਰ ਦੀ ਲੜਾਈ ਹੈ, ਇਹ ਕੋਈ ਸਟੇਟ ਦੀ ਲੜਾਈ ਨਹੀਂ ਹੈ। ਸੈਂਟਰ ਦੇ ਵਿੱਚ ਪਾਰਟੀਆਂ ਰਹਿ ਗਈਆਂ ਦੋ, ਇੱਕ ਇੰਡੀਅਨ ਨੈਸ਼ਨਲ ਕਾਂਗਰਸ ਤੇ ਦੂਜਾ BJP। BJP ਨੂੰ ਤੁਸੀਂ ਸਾਰਿਆਂ ਨੇ 10 ਸਾਲ ਦੇ ਵਿੱਚ ਦੇਖ ਲਿਆ, ਗੈਸ ਸਿਲੰਡਰ ਦਾ ਰੇਟ ਕਿੱਥੇ ਪਹੁੰਚ ਗਿਆ। ਹਾਲਾਂਕਿ ਮੈਨੂੰ ਪਤਾ ਯੂਥ ਤੁਹਾਡੇ ਸਿਰਾਂ ਤੇ ਘੱਟ ਪਈ ਹੈ, ਆਪਣੇ ਮਾਂ ਪਿਓ ਨੂੰ ਜ਼ਿਆਦਾ ਪਤਾ ਹੁੰਦਾ ਮਹਿੰਗਾਈ ਬਾਰੇ, ਕਿਉਂਕਿ ਆਪਾਂ ਘਰੋਂ ਹਲੇ ਵੀ ਕਦੇ ਕਈ ਤਾਂ ਇਹਦੇ ਵਿੱਚੋਂ ਮੈਨੂੰ ਲੱਗਦਾ 90% ਸਾਡੇ ਭਰਾ ਉਹ ਨੇ ਜਿਹੜੇ ਬਾਪੂ ਨੂੰ ਕਹਿੰਦੇ ਹੋਣਗੇ, "ਬਾਪੂ ਦਈਂ ਖਰਚਾ, ਅੱਜ ਮੈਂ ਫਲਾਨੀ ਥਾਂ ਜਾ ਕੇ ਆਉਣਾ।" ਪਰ ਬਹੁਤ ਔਖਾ ਹੈ ਗੁਜ਼ਾਰਾ ਕਰਨਾ, ਬਹੁਤ ਮਹਿੰਗਾਈ ਵਧੀ ਪਈ ਹੈ। ਜਿੰਨੀਆਂ ਸਾਡੇ ਦੇਸ਼ ਦੀਆਂ ਸੰਸਥਾਵਾਂ, ਤੁਸੀਂ ਕਹਿ ਲਓ ਵੀ ਏਅਰਪੋਰਟਸ ਨੇ, ਰੇਲਵੇ ਸਟੇਸ਼ਨਸ ਨੇ, ਲਾਲ ਕਿਲੇ ਤੱਕ ਪ੍ਰਾਈਵੇਟ ਅਥਾਰਟੀਆਂ ਨੂੰ ਇਹਨਾਂ ਨੇ ਹੈਂਡਓਵਰ ਕਰਤਾ। ਤੁਸੀਂ ਸੋਚੋ ਵੀ ਬਚਿਆ ਕੀ ਹੈ ਆਪਣੇ ਕੋਲ? ਸਾਡੀ ਜਿਹੜੀ ਇੰਡੀਆ ਦੀ ਕਰੰਸੀ ਹੈ, ਉਹ ਤੁਸੀਂ ਨੈੱਟ ਖੋਲ੍ਹ ਕੇ ਦੇਖ ਲਿਓ ਵੀ ਅੱਜ ਵਰਲਡ 'ਚ ਕਿੰਨਵੇਂ ਨੰਬਰ ਤੇ, ਉਹਦਾ ਕਿੰਨਾ ਕੁ ਵਜੂਦ ਰਹਿ ਗਿਆ। ਜੇ ਅੱਜ ਵੀ ਆਪਾਂ ਇਹ ਗੱਲ ਕਹਿ ਕੇ ਸਾਰ ਦੇਵਾਂਗੇ ਵੀ ਸਾਨੂੰ ਕੀ, ਸਾਡਾ ਕੀ ਹੈ, ਅਸੀਂ ਵੋਟ ਪਾਉਣ ਗਏ ਜਾਂ ਨਾ ਗਏ, ਸਾਨੂੰ ਕੀ ਫਰਕ ਪੈਂਦਾ, ਫਰਕ ਪੈਣਾ ਹੈ, ਡਾਇਰੈਕਟਲੀ ਪਵੇ ਜਾਂ ਇਨਡਾਇਰੈਕਟਲੀ ਪਵੇ, ਆਪਣੇ ਹਰ ਇੱਕ ਦੇ ਘਰ ਤੱਕ ਉਹ ਫਰਕ ਜਿਹੜਾ ਜ਼ਰੂਰ ਪਹੁੰਚੂਗਾ। ਆਪਣੀ ਖੁਸ਼ਕਿਸਮਤੀ ਹੈ ਵੀ ਆਪਾਂ ਨੂੰ ਇਹ ਵਿਜੇਇੰਦਰ ਸਿੰਗਲਾ ਜੀ ਦੇ ਬੇਟੇ ਮੇਰੇ ਨਾਲ ਖੜ੍ਹੇ ਨੇ, ਸ੍ਰੀ ਮੋਹਿਲ ਸਿੰਗਲਾ ਜੀ, ਇੰਗਲੈਂਡ 'ਚ ਪੜ੍ਹ ਕੇ ਵੀ ਉਹ ਪੂਰੇ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਨੇ। ਤੁਹਾਡੇ ਸਾਰਿਆਂ ਨਾਲ ਇੰਟਰੈਕਸ਼ਨ ਕਰਨ, ਤੁਹਾਨੂੰ ਸਾਰਿਆਂ ਨੂੰ ਮਿਲਣ, ਖਾਸ ਤੌਰ ਤੇ ਇਹਨਾਂ ਦਾ ਮਨ ਸੀ ਵੀ ਮੈਂ ਯੂਥ ਨਾਲ ਮਿਲਣੀ ਕਰਾਂ ਇੱਕ। ਇਹ ਤੋਂ ਬਾਅਦ ਇਹ ਵੀ ਬੋਲਣਗੇ, ਆਪਦੇ ਵਿਚਾਰ ਰੱਖਣਗੇ। ਤੁਸੀਂ ਕੋਈ ਗੱਲ ਕਰਨੀ ਹੈ, ਉਹ ਵੀ ਜੀ ਆਇਆਂ ਨੂੰ ਤੁਸੀਂ ਕਰ ਸਕਦੇ ਹੋ। ਮੇਰਾ ਕਹਿਣਾ ਸਿਰਫ ਇੰਨਾ ਹੈ, ਭਗਵੰਤ ਮਾਨ ਨੇ ਜਿੰਨੀਆਂ ਝੂਠੀਆਂ ਗੱਲਾਂ ਕਰਕੇ ਨਾਲ ਸਾਡੇ ਜਿਹੜੇ ਇਸ ਹਲਕੇ ਦੇ ਐਮਐਲਏ ਸਾਹਿਬ ਤੇ ਮੰਤਰੀ ਸਾਹਿਬ ਮੈਂ ਕਹੂੰਗਾ ਰਾਦਰ, ਬੀਬੀ ਗਗਨ ਅਨਮੋਲ ਮਾਨ, ਜਿਹਦਾ ਨਾਮ ਆਪਾਂ ਸਾਰਿਆਂ ਨੇ ਸੁਣਿਆ ਵੀ 5 ਮਿੰਟ 'ਚ ਐਮਐਸਪੀ ਵਾਲੀ ਬੀਬੀ ਉਹਦਾ ਨਾਮ ਰੱਖਤਾ। ਉਹਨਾਂ ਨੇ ਜਿੰਨੇ ਸਾਡੇ ਨਾਲ ਵਾਅਦੇ ਕੀਤੇ, ਮੈਨੂੰ ਨਹੀਂ ਲੱਗਦਾ ਵੀ ਕੋਈ ਪੂਰ ਚੜ੍ਹਿਆ ਹੋਣਾ। ਲੇਡੀਜ਼ ਲਈ ਉਹਨਾਂ ਨੇ ਕਿਹਾ ਹਜ਼ਾਰ ਹਜ਼ਾਰ ਰੁਪਇਆ ਖਾਤਿਆਂ 'ਚ ਆਊਗਾ, ਨਹੀਂ ਆਇਆ। ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕੀਤੀ, ਤੇ ਜੇ ਉਹਦੇ ਉਲਟ ਆਪਾਂ ਦੇਖੀਏ ਤਾਂ ਜਿੰਨੀ ਭਗਵੰਤ ਮਾਨ ਸਾਹਿਬ ਸਿਕਿਉਰਿਟੀ ਲਈ ਫਿਰਦੇ ਨੇ, ਅੱਜ ਤੱਕ ਕਿਸੇ ਸੀਐਮ ਨੇ ਇੰਨੀ ਸਿਕਿਉਰਿਟੀ ਨਹੀਂ ਰੱਖੀ ਹੋਣੀ। ਇਹ ਆਪਾਂ ਨੂੰ ਸਮਝਣਾ ਪਊਗਾ, ਇਹ ਮੋਦੀ ਦੀ ਬੀਜੇਪੀ ਦੀ ਬੀ ਟੀਮ ਹੈ। ਆਪਾਂ ਆਪਦੀ ਉਰੇ ਨਿੱਜੀ ਕਈ ਵਾਰ ਆਪਣੀ ਕਿਸੇ ਐਮਸੀ ਨਾਲ ਨਹੀਂ ਬਣਦੀ ਹੁੰਦੀ, ਕਿਸੇ ਸਰਪੰਚ ਪੰਚ ਨਾਲ ਨਹੀਂ ਬਣਦੀ ਹੁੰਦੀ, ਉਹ ਦੂਜੀ ਪਾਰਟੀ ਦਾ ਹੁੰਦਾ, ਆਪਾਂ ਕਹਿੰਦੇ ਹਾਂ ਵੀ ਨਹੀਂ, ਇਹਦੇ ਕਰਕੇ ਇਹਨੂੰ ਵੋਟ ਨਹੀਂ ਪਾਉਣੀ। ਛੋਟਾ ਵਿਜ਼ਨ ਰੱਖ ਕੇ ਆਪਾਂ ਵੱਡਾ ਨੁਕਸਾਨ ਨਹੀਂ ਕਰਨਾ। ਆਪਾਂ ਕਾਂਗਰਸ ਨੂੰ ਇਕਜੁੱਟ ਹੋ ਕੇ ਵੋਟਾਂ ਪਾਉਣੀ ਹੈ, ਕਿਉਂਕਿ ਰਾਹੁਲ ਗਾਂਧੀ ਜੀ ਦੀ ਸੋਚ ਬਹੁਤ ਵੱਡੀ ਹੈ। ਉਹਦੇ ਨਾਲ ਹੀ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹਨਾਂ ਦੇ ਫਾਦਰ ਸ਼੍ਰੀ ਵਿਜੇਇੰਦਰ ਸਿੰਗਲਾ ਜੀ ਮੰਤਰੀ ਰਹੇ ਨੇ, ਬਹੁਤ ਆਪਣੇ ਇਲਾਕੇ 'ਚ ਜਦੋਂ PWD minister ਰਹੇ ਨੇ, ਕਈ ਪੁਲਾਂ ਦੀ ਗ੍ਰਾਂਟ, ਪੁਲਾਂ ਦਾ ਕੰਮ ਉਹਨਾਂ ਨੇ ਇੱਥੇ ਆਪਣੇ ਹਲਕੇ ਨੂੰ ਦਿੱਤਾ। ਖਾਸ ਤੌਰ ਤੇ ਕੰਢੀ ਏਰੀਏ ਦੇ ਵਿੱਚ ਵੀ ਕਾਫੀ ਜਿਹੜੇ ਪੁਲ ਨੇ, ਸੜਕਾਂ ਨੇ, ਉਹਨਾਂ ਨੇ ਆਪਾਂ ਨੂੰ ਦਿੱਤੀਆਂ ਨੇ। ਅੱਜ ਸਮਾਂ ਆਪਾਂ ਬਾਕੀ ਸਾਰੀ ਪਾਰਟੀਆਂ ਦੇ ਨਾਲ ਉਹਨਾਂ ਨੂੰ ਅਸੀਂ ਦੱਸ ਸਕੀਏ ਵੀ ਹੁਣ ਸਾਨੂੰ ਤੁਸੀਂ ਮੂਰਖ ਨਹੀਂ ਬਣਾ ਸਕਦੇ। ਆਪਾਂ ਕੰਮ ਦੇਖ ਕੇ ਕੰਮਾਂ ਦੇ ਆਧਾਰ ਤੇ ਵੋਟ ਪਾਈਏ। ਮੈਨੂੰ ਯਾਦ ਹੈ ਜਦੋਂ ਸੀਐਮ ਚੰਨੀ ਸਾਹਿਬ ਪਿੱਛੇ ਜੇ ਸੀਐਮ ਬਣੇ, ਉਹਨਾਂ ਨੂੰ ਬੇਸ਼ੱਕ 3 ਮਹੀਨੇ ਦਾ ਹੀ ਟਾਈਮ ਮਿਲਿਆ, 10 ਰੁਪਏ ਪੈਟਰੋਲ ਸਸਤਾ ਕੀਤਾ, 5 ਰੁਪਏ ਡੀਜ਼ਲ ਸਸਤਾ ਕੀਤਾ, ਰੇਟ ਆਪਣਾ ਤੁਹਾਡਾ ਰੇਤਾ ਸਸਤਾ ਕੀਤਾ, ਬਿਜਲੀ ਤੇ ਪਾਣੀਆਂ ਦੇ ਗਰੀਬ ਪਰਿਵਾਰਾਂ ਦੇ ਬਿੱਲਾਂ ਤੇ ਲੀਕ ਮਾਰਤੀ।
ਸਾਡੇ ਪਿੰਡਾਂ ਦੇ ਵੀ ਕਈਆਂ ਦੇ ਮੋਟਰਾਂ ਦੇ ਬਿੱਲ 30-30, 32-32 ਲੱਖ ਰੁਪਇਆ ਮੋਟਰਾਂ ਦਾ ਬਿੱਲ ਹੋਇਆ ਹੋਇਆ ਸੀ, ਸਾਰੇ ਤੇ ਲਾਈਨ ਮਾਰਤੀ। ਤਾਂ ਅੱਜ ਸਮਾਂ ਉਹਨਾਂ ਨੇ ਹੋਰ ਜੇ ਮੈਂ ਗਿਣਾਉਣ ਲੱਗਾ ਕੰਮ ਸ਼ਾਇਦ ਮੁੱਕਣਾ ਹੀ ਨਹੀਂ, ਜਿੰਨੇ ਕੰਮ ਉਹਨਾਂ 3 ਮਹੀਨੇ 'ਚੋਂ ਕਰ ਸਕੇ। ਉਹਦੇ ਵਿੱਚ ਵੀ ਸਾਡੇ ਨਾਲ ਧੋਖਾ ਹੋਇਆ। ਜਦੋਂ ਇਹ ਨਵੀਂ ਸਰਕਾਰ ਬਣੀ, ਕਿੰਨੀਆਂ ਗ੍ਰਾਂਟਾਂ ਵਾਪਸ ਚਲੇ ਗਈਆਂ, ਉਹਨਾਂ ਨੇ ਪੈਸਾ ਲਾਉਣ ਨਹੀਂ ਦਿੱਤਾ। ਚਮਕੌਰ ਸਾਹਿਬ ਦੇ, ਖਰੜ ਦੇ ਪਿੰਡਾਂ ਦੇ ਵਿੱਚ ਇੱਕ ਇੱਕ ਪਿੰਡ ਨੂੰ ਕਰੋੜ ਕਰੋੜ, 2-2 ਕਰੋੜ ਰੁਪਈਏ ਦੀ ਗ੍ਰਾਂਟ ਆਈ ਹੈ। ਅੱਜ ਸਾਡੇ ਚਮਕੌਰ ਸਾਹਿਬ ਆਪਣਾ ਇਤਿਹਾਸਿਕ ਗੁਰਦੁਆਰਾ ਹੈ ਸ਼੍ਰੀ ਕਤਲਗੜ੍ਹ ਸਾਹਿਬ, ਤੁਸੀਂ ਉੱਥੇ ਜਾ ਕੇ ਵਿਊ ਦੇਖੋਗੇ, ਜਿੱਦਾਂ ਦਰਬਾਰ ਸਾਹਿਬ ਦੇ ਦੋਨੋਂ ਪਾਸੇ ਮਾਰਬਲ ਲਾ ਕੇ ਤੇ ਪੂਰਾ ਬਿਊਟੀਫਿਕੇਸ਼ਨ ਦਾ ਕੰਮ ਕੀਤਾ, ਅਜੂਬਾ ਬਣਾਇਆ ਇੱਕ, ਜਿਹਦੇ ਵਿੱਚ ਆਪਣੇ ਸਿੱਖੀ ਸਿਧਾਂਤ ਤੇ ਕਿੱਦਾਂ ਮੁਗਲ ਰਾਜਿਆਂ ਨਾਲ ਸਾਡਾ ਜੋ ਗੁਰੂਆਂ ਦਾ ਜਦੋਂ ਉਤਲੇ ਪਾਸਿਓਂ ਪੰਜਾਬ 'ਚ ਚੜ੍ਹ ਕੇ ਆਉਂਦੇ ਸੀ ਅਟੈਕ ਕਰਨ, ਕਿੱਦਾਂ ਯੁੱਧ ਹੁੰਦੇ ਸੀ, ਉਹ ਵੀ ਚੰਨੀ ਸਾਹਿਬ ਨੇ ਜਿਹੜਾ ਹੈ ਉਹ ਅਜਾਇਬ ਘਰ ਉੱਥੇ ਬਣਾਇਆ। ਸਾਰਾ ਲਾਈਵ ਉਹਦੇ ਵਿੱਚ ਆਪਾਂ ਵੀਡੀਓ ਦੇਖ ਸਕਦੇ ਹਾਂ। ਤਾਂ ਅੱਜ ਲੋੜ ਹੈ ਯੂਥ ਨੂੰ ਖਾਸ ਤੌਰ ਤੇ, ਜੇ ਤੁਹਾਡੇ ਮੁਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਆਮ ਆਦਮੀ ਵਾਲੇ ਦੁਬਾਰਾ ਕੋਈ ਝੂਠਾ ਪ੍ਰਚਾਰ ਲੈ ਕੇ ਜਾਂ ਬੀਜੇਪੀ ਵਾਲੇ ਜਾਂ ਅਕਾਲੀ ਦਲ ਵਾਲੇ ਆਉਂਦੇ ਨੇ, ਤਾਂ ਉਹਨਾਂ ਨੂੰ ਪੁੱਛਿਓ ਜ਼ਰੂਰ, ਜਿਹੜੀਆਂ ਇਹ ਨੌਕਰੀਆਂ ਦੇ ਦਾਅਵੇ ਕਰਦੇ ਨੇ, ਉਹ ਸਿਰਫ ਇੱਕ ਕਹਿ ਲਓ ਵੀ ਲੈਟਰ ਹੀ ਮਿਲੀ ਹੈ। ਉਹ ਬੰਦਿਆਂ ਨੇ ਜੁਆਇਨ ਕਿੱਥੇ ਕਰਨਾ, ਕਿੱਥੇ ਨਹੀਂ ਕਰਨਾ, ਉਹ ਅੱਜ ਤੱਕ ਨਹੀਂ ਪਤਾ ਉਹਨਾਂ ਨੂੰ। ਠੀਕ ਹੈ, ਤਾਂ ਕਹਿਣ ਤੋਂ ਬਾਅਦ ਇਹ ਦਿੱਲੀ ਦੇ ਵਿੱਚ ਜਿਸ ਹਿਸਾਬ ਨਾਲ, ਵੈਸੇ ਦਿੱਲੀ ਤੇ ਪੰਜਾਬ ਦਾ ਬਹੁਤ ਵੱਡਾ ਫਰਕ ਹੈ। ਦਿੱਲੀ 'ਚ ਚੰਡੀਗੜ੍ਹ ਵਾਂਗੂ ਗ੍ਰਾਂਟ ਪੈਸਾ ਹੈ ਜਿਹੜਾ ਉਹ ਸੈਂਟਰ ਨੇ ਦੇਈ ਜਾਣਾ ਤੇ ਉਹਨਾਂ ਨੇ ਆਪਦਾ ਸਟੇਟ ਚਲਾਉਣੀ ਹੈ। ਆਪਣਾ ਜਿਹੜਾ ਪੰਜਾਬ ਰਾਜ ਹੈ, ਉਰੇ ਇੱਥੋਂ ਹੀ ਰੈਵਨਿਊ ਕਲੈਕਟ ਕਰਕੇ ਤੇ ਆਪਾਂ ਸਟੇਟ ਚਲਾਉਣੀ ਹੈ। ਸਿਰਫ GST ਦਾ ਪੈਸਾ ਜਿਹੜਾ ਮੋਟਾ ਮੋਟਾ ਉਹ ਸੈਂਟਰ ਤੋਂ ਆਉਣਾ ਹੁੰਦਾ। ਸੈਂਟਰ ਨੇ ਕਾਂਗਰਸ ਸਰਕਾਰ ਵੇਲੇ ਵੀ ਉਹ ਪੈਸਾ ਰੋਕਿਆ। ਹੁਣ ਭਗਵੰਤ ਮਾਨ ਜਿਵੇਂ ਕਹਿੰਦੇ ਸੀ ਪਿਛਲੇ ਸਾਲ ਹੜ੍ਹ ਆਏ ਵੀ ਤੁਹਾਨੂੰ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ। ਮੇਰਾ ਚਨਾਲੋਂ ਉਰੇ ਨਾਲ ਹੀ ਫਾਰਮ ਹੈ, ਮੇਰੀ 400 ਫੁੱਟ ਲੰਬੀ ਦੀਵਾਰ ਡਿੱਗੀ। ਕਿਉਂ? ਪਿੱਛੇ ਗੈਰ ਮਤਲਬ ਕਲੋਨੀਆਂ ਨੂੰ ਪਰਮਿਸ਼ਨ ਦੇਤੀ ਐਦਾਂ ਹੀ, ਕੋਈ ਨਹੀਂ ਦੇਖਿਆ ਵੀ ਪਾਣੀ ਦਾ ਨਿਕਾਸ ਕਿੱਥੋਂ ਬਣਨਾ, ਕਿੱਥੇ ਨਹੀਂ ਬਣਨਾ, ਤੇ ਉਹ ਪਾਣੀ ਨੇ ਧੱਕਾ ਮਾਰਿਆ, ਫਲੱਡ, 5-5 ਫੁੱਟ ਮਤਲਬ ਪਾਣੀ ਖੜਾ ਰਿਹਾ। ਤੁਸੀਂ ਦੇਖੋ ਸਿੰਗਲਾ ਜੀ ਵੀ ਹੱਦ ਹੋ ਗਈ ਵੀ ਜਿੰਨੇ ਤੁਸੀਂ ਨਕਸ਼ੇ ਪਾਸ ਕਰਾਉਣ ਜਾਂਦੇ ਹੋ, ਤਹਿਸੀਲਦਾਰਾਂ ਦਾ ਕੰਮ ਲਾ ਲਓ, ਜਿਹੜਾ ਕੰਮ ਅੱਗੇ ਬਿਨਾਂ ਰਿਸ਼ਵਤ ਤੋਂ ਜਾਂ ਬਹੁਤ ਥੋੜ੍ਹੇ ਪੈਸੇ ਦੇ ਕੇ, ਕੋਈ 5-10 ਹਜ਼ਾਰ ਦੇ ਕੇ ਹੁੰਦਾ ਸੀ, ਉਹਦੀ ਰਿਸ਼ਵਤ ਅੱਜ 30-30 ਹਜ਼ਾਰ ਰੁਪਈਆ। ਮੇਰੀ ਲੁਧਿਆਣੇ ਦੇ ਵਿੱਚ ਖੁਦ ਦੀਆਂ ਦੋ ਰਜਿਸਟਰੀਆਂ ਪੈਂਡਿੰਗ ਨੇ, ਲੱਖ ਲੱਖ ਰੁਪਈਆ ਬਿਨਾਂ ਗੱਲੋਂ ਤਹਿਸੀਲਦਾਰ ਰਿਸ਼ਵਤ ਮੰਗਦਾ। ਇਹ ਹਾਲਾਤ ਹੋਏ ਪਏ ਨੇ ਤੇ ਸਾਡੇ ਯੂਥ ਨੂੰ ਜਾਗਰੂਕ ਹੋਣਾ ਪੈਣਾ। ਮੇਰਾ ਮੰਨਣਾ ਹੈ ਕਿ ਜੇ ਅੱਜ ਝਾੜੂ ਦੀ ਸਰਕਾਰ ਆਈ ਹੈ ਤਾਂ ਉਹਦੇ 'ਚ ਯੂਥ ਦਾ ਬਹੁਤ ਵੱਡਾ ਰੋਲ ਹੈ। ਤਾਂ ਅੱਜ ਜੇ ਸਿੰਗਲਾ ਸਾਹਿਬ ਇੱਥੋਂ ਜਾਣਗੇ, ਜਿੱਤ ਕੇ ਜਾਣਗੇ, ਤਾਂ ਉਹਦੇ 'ਚ ਵੀ ਤੁਹਾਡਾ ਵੱਡਾ ਰੋਲ ਹੋਣਾ ਚਾਹੀਦਾ।
ਜੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਸਾਰੇ ਭਰਾ ਦੋਵੇਂ ਹੱਥਾਂ ਖੜੀਆਂ ਕਰਕੇ ਆਪਾਂ ਦੋ ਨਾਰੇ ਵਿਜੇਇੰਦਰ ਸਿੰਗਲਾ ਜੀ ਦੇ ਲਾਉਣੇ ਨੇ। ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ, ਸ਼੍ਰੀ ਵਿਜੇਇੰਦਰ ਸਿੰਗਲਾ ਜਿੰਦਾਬਾਦ। ਹੁਣ ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੋਹਿਲ ਜੀ ਉਹਨਾਂ ਦੇ ਬੇਟੇ ਤੁਹਾਡੇ ਨਾਲ ਗੱਲ ਕਰਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਭਾਜੀ, ਮੈਂ ਸਾਰਿਆਂ ਨੂੰ ਇੱਕ ਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਿਤਾ ਜੀ ਨੂੰ ਇੱਥੋਂ ਟਿਕਟ ਮਿਲੀ ਹੈ, ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਟਿਕਟ ਮਿਲੀ ਹੋਈ ਹੈ।
ਅਸੀਂ ਅੱਗੇ ਆ ਜਾਂਦੇ ਹਾਂ, ਤੁਸੀਂ ਹੋ ਜਾਓ ਅੱਗੇ, ਬਸ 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 ਬਸ।
ਕਾਂਗਰਸ ਪਾਰਟੀ ਦੀ ਟਿਕਟ ਮਿਲੀ ਹੋਈ ਹੈ। ਸਾਰਿਆਂ ਨੂੰ ਇੱਕ ਹੀ ਬੇਨਤੀ ਹੈ ਕਿ 1 ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਪਿਤਾ ਜੀ ਨੂੰ ਕਾਮਯਾਬ ਬਣਾਓ। ਅਸੀਂ ਕੰਮ, ਜਿਵੇਂ ਅਸੀਂ ਸੰਗਰੂਰ ਤੋਂ ਅਸੀਂ ਇੱਥੇ ਆਏ ਨੇ, ਸੰਗਰੂਰ 'ਚ ਅਸੀਂ ਬਹੁਤ ਕੰਮ ਕੀਤੇ ਨੇ। ਜਿਵੇਂ ਪੀਜੀਆਈ ਚੰਡੀਗੜ੍ਹ ਹੈ, ਵੈਸੇ ਸੇਮ ਪੀਜੀਆਈ ਸੰਗਰੂਰ ਲਿਆਏ। ਟਾਟਾ ਕੈਂਸਰ ਹਸਪੀਟਲ ਜਿਹੜਾ ਬੰਬੇ ਹੈ, ਉਹਦੀ ਇੱਕ ਹੋਰ ਬ੍ਰਾਂਚ ਟਾਟਾ ਕੈਂਸਰ ਹਸਪੀਟਲ ਸੰਗਰੂਰ ਆ ਗਈ। ਮੈਂ ਕਹਿੰਦਾ ਅਸੀਂ ਕੰਮਾਂ ਸਾਰੇ ਮੋਸਟਲੀ ਸਾਰੇ ਰੋਡਾਂ ਦਾ ਜਾਲ ਵਿਛਾਤਾ ਸੀ, ਕਾਫੀ ਰੋਡ ਬਣਾਏ ਹਰ ਪਿੰਡਾਂ 'ਚ, ਲੋਕਾਂ ਦੀ ਨਿੱਜੀ ਜ਼ਮੀਨਾਂ ਦੇ ਰੇਟ ਵੀ ਵੱਧ ਗਏ। ਤਾਂ ਹੀ ਮੈਂ ਸਾਰਿਆਂ ਨੂੰ ਕਹਿੰਦਾ ਅਸੀਂ ਬਹੁਤ ਕੰਮ ਕਰਦੇ ਨੇ, ਸਾਨੂੰ ਮੌਕਾ ਦਿਓ ਕਿਸੇ ਇਲਾਕੇ ਦੀ ਹੋਰ ਸੇਵਾ ਕਰ ਸਕੀਏ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਇਹ ਬਿਲਕੁਲ ਤੁਸੀਂ ਇਹ ਦੇਖੋ ਵੀ ਇਹ ਰੌ ਭਰਾ, ਇਹ ਕੋਈ ਸਿਆਸਤਦਾਨ ਨਹੀਂ ਹੈ, ਇਹ ਤੁਹਾਡੇ ਵਰਗਾ ਵੀਰ ਹੈ, ਤੁਹਾਡੇ ਵਰਗਾ ਭਰਾ ਹੈ। ਬਿਲਕੁਲ ਤੁਹਾਡੇ ਨਾਲ ਸਿਰਫ ਆਪਦੀ 2 ਮਿੰਟਾਂ 'ਚ ਦਿਲ ਦੀ ਗੱਲ ਸਾਂਝੀ ਕੀਤੀ ਹੈ। ਹੁਣ ਆਪਣਾ ਫਰਜ਼ ਬਣਦਾ ਵੀ ਆਪਾਂ ਸਿੰਗਲਾ ਸਾਹਿਬ ਨੂੰ ਤਕੜੇ ਹੱਥੀਂ, ਜਿੱਥੇ ਤੱਕ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਤੁਹਾਡੇ ਦੋਸਤ ਮਿੱਤਰ ਨੇ, ਚਾਹੇ ਅਨੰਦਪੁਰ ਸਾਹਿਬ ਹੋਣ, ਰੋਪੜ ਹੋਣ, ਚਮਕੌਰ ਸਾਹਿਬ ਹੋਣ, ਕਿਉਂਕਿ ਇਹ ਸਾਰੇ ਹਲਕੇ ਆਪਣੀ ਇਸ ਲੋਕ ਸਭਾ ਸੀਟ ਦੇ ਵਿੱਚ ਨੇ, ਮੋਹਾਲੀ ਹੋਵੇ, ਤੁਸੀਂ ਅੱਗੇ ਤੋਂ ਅੱਗੇ ਇਹ ਗੱਲ ਜ਼ਰੂਰ ਕਰਨੀ ਹੈ ਵੀ ਸਿੰਗਲਾ ਸਾਹਿਬ ਨੂੰ ਜਿਤਾਓ। ਬਾਕੀ ਤੁਹਾਡਾ ਮੈਨੂੰ ਪਤਾ ਨੌਜਵਾਨਾਂ ਦਾ ਕਈ ਵਾਰ ਪੁਲਿਸ ਤੱਕ ਕੋਈ ਕੰਮ ਪੈਂਦਾ, ਕੋਈ ਚਲਾਨ ਕੱਟਦਾ, ਕੋਈ ਕੁਛ ਕਰਦਾ, ਹਨਾ। ਇੱਥੇ ਮੋਨੂ ਬੈਠਾ ਸਾਡੇ ਪਿੰਡ ਦਾ, ਇਹਦਾ ਦੂਜੇ ਤੀਜੇ ਦਿਨ ਹੀ ਫੋਨ ਆਇਆ ਹੁੰਦਾ ਵੀ ਬਾਈ ਆਹ ਚੌਂਕ 'ਚ ਫੜ ਲਏ, ਛਡਾਇਓ। ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਕੰਮ ਪੈਂਦਾ, ਤੁਸੀਂ ਟੋਨੀ ਨੂੰ ਕਹਿ ਦਿਓ, ਮੈਨੂੰ ਕਹਿ ਦਿਓ, ਮੈਂ ਇੱਥੇ ਬੈਠਾ, ਅਸੀਂ ਦਿਨ ਪਰ ਰਾਤ ਤੁਹਾਡੇ ਪਿੱਠ ਤੇ ਪਹਿਰਾ ਦੇਵਾਂਗੇ। ਆਪਾਂ ਪਾਰਟੀ ਬਣ ਕੇ ਨਹੀਂ, ਇੱਕ ਪਰਿਵਾਰ ਬਣ ਕੇ ਚੱਲਣਾ। ਮੇਰੇ ਨਾਨਾ ਜੀ, ਨਾਨੀ ਜੀ ਇੱਥੋਂ ਤਿੰਨ ਵਾਰ ਨਾਨਾ ਜੀ ਐਮਐਲਏ ਰਹੇ, ਨਾਨੀ ਜੀ ਇੱਕ ਵਾਰ ਐਮਐਲਏ ਰਹੇ। ਉਹ ਵੀ ਤੁਹਾਡੇ ਸਾਰਿਆਂ ਦੇ ਬਜ਼ੁਰਗਾਂ ਦੇ, ਤੁਹਾਡੇ ਆਪ ਦੇ, ਤੁਸੀਂ ਤਾਂ ਛੋਟੇ ਸੀ ਉਦੋਂ, ਤੁਹਾਡੇ ਬਜ਼ੁਰਗਾਂ ਦੇ, ਮਾਵਾਂ ਦੇ, ਭਰਾਵਾਂ ਦੇ ਸਪੋਰਟ ਨਾਲ ਜਿੱਤਦੇ ਰਹੇ ਨੇ ਤੇ ਸਦਾ ਹੀ ਸਾਡਾ ਪਰਿਵਾਰ ਤੁਹਾਡੀ ਪਿੱਠਾਂ ਤੇ ਪਹਿਰਾ ਦਿੰਦਾ ਰਹੂਗਾ, ਦੁੱਖਾਂ ਸੁੱਖਾਂ ਦਾ ਭਾਈਵਾਲ ਬਣਿਆ ਰਹੂਗਾ। ਮੋਹਿਲ ਆਪਣੇ ਵਿੱਚ ਸਦਾ ਹਾਜ਼ਰ ਰਹੂਗਾ। ਮੈਂ ਇਹਨਾਂ ਦਾ ਨੰਬਰ ਵੀ ਬੋਲਣ ਲੱਗਿਆ, ਤੁਸੀਂ ਸਾਰੇ ਆਪਦੇ ਫੋਨ ਕੱਢ ਲਓ, ਨੰਬਰ ਲੈ ਲਓ। ਕਿਸੇ ਨੇ ਆਪਦੇ ਪਿੰਡ, ਆਪਦੇ ਮੁਹੱਲੇ 'ਚ ਮੀਟਿੰਗ ਰਖਾਉਣੀ ਹੈ, ਬੁਲਾਉਣਾ ਹੈ, ਤਾਂ ਮੋਹਿਲ ਨੂੰ ਤੁਸੀਂ ਸਿੱਧਾ ਕੰਟੈਕਟ ਕਰ ਸਕਦੇ ਹੋ। ਕੋਈ ਲੋੜ ਨਹੀਂ ਕੋਈ ਹੋਰ ਪਾਰਟੀ ਵਾਲਾ ਤੁਹਾਨੂੰ ਕੋਈ ਦਬਕਾ ਮਾਰਦਾ, ਕੋਈ ਡਰਾਉਂਦਾ, ਕੋਈ ਪਰਚੇ ਦਾ ਉਹ ਕਰਦਾ, ਬਿਲਕੁਲ ਡਰਨ ਦੀ ਲੋੜ ਨਹੀਂ ਹੈ। ਸਾਨੂੰ ਜਦੋਂ ਮਰਜ਼ੀ ਦੱਸੋ, ਅਸੀਂ ਤੁਹਾਡੀ ਪਿੱਠ ਤੇ ਖੜ੍ਹੇ ਹਾਂ। ਨੰਬਰ ਮੋਹਿਲ ਜੀ ਬੋਲੋ ਤੁਸੀਂ ਆਪ।
9915900008।
99159 00008।
ਦੁਬਾਰਾ ਬੋਲੋ ਜੀ, ਅਗਲਾ ਫਿਰ।
99 159 ਡਬਲ
408।
408, ਠੀਕ ਹੈ।
ਅਸਲ 'ਚ ਇਹ ਸਾਰਿਆਂ ਕੋਲੇ ਬਾਈ ਗੁਰਪ੍ਰਤਾਪ ਦਾ ਨੰਬਰ ਹੈਗਾ ਆ, ਉਹ ਤਾਂ ਕਰਕੇ ਕੋਈ ਫੋਨ ਨਹੀਂ ਕਰਦਾ। ਉਹਨਾਂ ਲਈ ਤਾਂ ਇਹੀ ਲੀਡਰ ਆ ਤੇ ਇਹਨੇ ਜਿੱਧਰ ਇਸ਼ਾਰਾ
ਇਹ ਆਪਣਾ ਭਰਾ ਹੈ।
ਲਫ਼ਜ਼ ਕਹਿ ਦਿਓ।
ਜੀ।
ਚਲੋ ਸਰ।
ਇਹ ਭਾਜੀ ਆਪਣੇ ਪਰਿਵਾਰ ਨੇ ਤੇ ਇਹਨਾਂ ਦੀ ਜੋ ਵੀ ਨੌਜਵਾਨ ਭਰਾ ਦੀ ਜੋ ਵੀ ਮੰਗਾਂ ਹੋਗੀ, ਅਸੀਂ ਜ਼ਰੂਰ ਇਨਟੂ ਕੰਸੀਡਰੇਸ਼ਨ ਰੱਖਾਂਗੇ ਤੇ ਸਾਰੇ ਅਸੀਂ, we all are family, it is our election, ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ।
ਸਿੰਗਲਾ ਸਾਹਿਬ, ਅੱਜ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿਸੇ ਨਾਲ ਜੀ? ਕੁਝ ਗੱਲ ਉਹਨਾਂ ਨੇ ਕੁਝ ਆਪਣੀ ਮੰਗਾਂ ਰੱਖੀਆਂ ਹੋਣ ਨੌਜਵਾਨਾਂ ਨੇ ਜਾਂ ਕੁਝ ਦੁੱਖ ਤਕਲੀਫਾਂ ਦੱਸੀਆਂ ਹੋਣ?
ਮੈਂ ਇਹਨਾਂ ਨੂੰ ਕਿਹਾ ਮੈਨੂੰ ਜਸਟ let me ਨੋ, ਫਿਰ ਅਸੀਂ ਇਹਨਾਂ ਦੇ ਉੱਪਰ ਜ਼ਰੂਰ ਅਸੀਂ ਡਿਸਕਸ ਕਰਕੇ, it is our election, ਅਸੀਂ ਸਾਰੇ ਇਕੱਠੇ ਹੋ ਕੇ ਜਿੱਤਾਂਗੇ। ਉਹਦੇ ਬਾਅਦ ਵੀਲ ਆਲ ਨੰਬਰ ਵੀ ਸ਼ੇਅਰ ਕਰਤਾ ਇਹਨਾਂ ਨੂੰ, any difficulties, any problems, they can contact me directly, not a problem.
ਲੱਗਦਾ ਹੈ ਨੌਜਵਾਨਾਂ ਦਾ ਰੁਝਾਨ ਜਿਹੜਾ ਕਾਂਗਰਸ ਪਾਰਟੀ ਵੱਲ ਹੋ ਰਿਹਾ ਜੀ?
ਹਾਂਜੀ।
ਬਿਲਕੁਲ। ਦੇਖੋ ਹਰਮੀਤ ਜੀ, ਜਦੋਂ ਤੋਂ ਸਾਡੇ ਸੁਪਰੀਮੋ ਕਹਿ ਲਓ ਰਾਹੁਲ ਗਾਂਧੀ ਜੀ ਨੇ ਪੈਦਲ ਯਾਤਰਾ ਕੱਢੀ ਹੈ, ਉਹ ਆਪਦੇ ਆਪ 'ਚ ਇੱਕ ਇਤਿਹਾਸ ਰਚਿਆ ਵੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿਹੜਾ ਇੱਕ ਪਦ ਯਾਤਰਾ ਕੱਢੀ ਗਈ ਹੈ, ਕੋਈ ਛੋਟੀ ਗੱਲ ਨਹੀਂ। ਅਤੇ ਪਹਿਲਾਂ ਕਈ ਲੋਕਾਂ ਨੇ ਅੰਡਰ ਐਸਟੀਮੇਟ ਕਰਨ ਦੀ ਵੀ ਕੋਸ਼ਿਸ਼ ਕੀਤੀ, ਉਹਨਾਂ ਦੇ ਵੀ ਮੂੰਹ 'ਤੇ ਇੱਕ ਕਰਾਰੀ, ਮੈਂ ਕਹੂੰਗਾ ਵੀ ਚਪੇੜ ਸੀ ਸਾਡੇ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਵੱਲੋਂ। ਅਤੇ ਅੱਜ ਅਸੀਂ ਜਿਹੜਾ ਮੋਟਿਵ ਲੈ ਕੇ ਇੱਥੇ ਇਕੱਠੇ ਹੋਏ ਹਾਂ, ਤੁਸੀਂ ਸਾਰਿਆਂ ਨੇ ਸਾਰੀ ਮਿਲਣੀ ਨੂੰ ਕਵਰੇਜ ਦਿੱਤੀ ਹੈ। ਕਿਸੇ ਵੀ ਭਰਾ ਦੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹੈ ਹੀ ਨਹੀਂ ਸੀ। ਮੈਂ ਮੰਨਦਾ ਵੀ ਉਹ ਜਿਹੜੀ ਉਹਨਾਂ ਨੇ ਯਾਤਰਾ ਕੱਢੀ ਆ, ਉਹਦੇ ਨਾਲ ਸਾਡਾ ਯੂਥ ਹੈ ਜਿਹੜਾ ਉਹ ਇੰਨਾ ਮੋਟੀਵੇਟ ਹੋਇਆ ਵੀ ਆਪਾਂ ਨੂੰ ਇਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅਤੇ ਡੈਫੀਨੇਟਲੀ ਨੌਜਵਾਨ ਪੀੜ੍ਹੀ ਅੱਗੇ ਵੱਧ ਚੜ੍ਹ ਕੇ ਕਾਂਗਰਸ ਪਾਰਟੀ ਦੇ ਥੰਮ੍ਹ ਬਣੂਗੀ।
ਸਰ, ਗੱਲ ਕਰੀਏ 2022 ਦੀ, ਕਾਫੀ ਜਿਹੜੀ ਨੌਜਵਾਨ ਪੀੜ੍ਹੀ ਵੱਲੋਂ ਸਰਕਾਰ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਪਾਇਆ ਸੀ।
ਬਿਲਕੁਲ।
ਹੁਣ ਜਿਹੜੀ ਕਾਂਗਰਸ ਪਾਰਟੀ ਹੈ, ਉਸ ਨੌਜਵਾਨ ਨੂੰ ਉਸ ਦਾ ਜਿਹੜਾ ਮੂੰਹ ਹੈ ਆਪਣੇ ਵੱਲ ਕਰਨ 'ਚ ਸਫਲ ਰਹੀ ਹੈ ਕਿ ਨਹੀਂ?
ਦੇਖੋ, ਨੌਜਵਾਨ ਜਿਹੜਾ ਸਾਡਾ ਖਾਸ ਤੌਰ 'ਤੇ ਪੰਜਾਬੀ ਭਰਾ ਨੇ ਨਾ, ਇਹ ਬੜੇ ਭਾਵੁਕ ਨੇ। ਇਹਨਾਂ ਨੂੰ ਜਦੋਂ ਕੋਈ ਗੱਲਾਂ, ਜਿੱਦਾਂ ਆਪਾਂ ਨੂੰ ਪਤਾ ਸਾਡੇ ਸੀਐਮ ਭਗਵੰਤ ਮਾਨ ਜੀ ਗੱਲਾਂ ਦੇ ਬਹੁਤ ਮਾਹਰ ਨੇ, ਉਹਨਾਂ ਕੋਲ ਗੱਲਾਂ ਹੀ ਨੇ, ਹੋਰ ਮਨੀ ਆਰਡਰ ਤਾਂ ਗ੍ਰਾਂਟਾਂ ਤਾਂ ਨਿਕਲੀਆਂ ਨਹੀਂ ਪਿੰਡਾਂ ਲਈ। ਅਤੇ ਉਹ ਗੱਲਾਂ ਦੇ ਵਿੱਚ ਸਾਰਿਆਂ ਨੂੰ ਲਾਰਿਆਂ 'ਚ ਲਾ ਕੇ ਉਹਨਾਂ ਨੇ ਚੰਗੀ ਮੁਹਿੰਮ ਚਲਾ ਕੇ ਉਸ ਗੱਲ ਦਾ ਇੱਕ ਵਾਰ ਫਾਇਦਾ ਜ਼ਰੂਰ ਲੈ ਲਿਆ, ਪਰ ਆਪਾਂ ਕਿਸੇ ਨੂੰ ਵੀ ਗੁੰਮਰਾਹ ਇੱਕ ਵਾਰ ਕਰ ਸਕਦੇ ਹਾਂ, ਬਾਰ-ਬਾਰ ਨਹੀਂ ਕਰ ਸਕਦੇ। ਔਰ ਇਹ ਆਪਦੀ ਸਵੈ ਇੱਛਾ ਦੇ ਨਾਲ ਅੱਜ ਨੌਜਵਾਨਾਂ ਨੇ ਖੁਦ ਕਹਿ ਕੇ ਇਹ ਮੀਟਿੰਗ ਦੇਖੋ ਜਿਹੜੀ ਮਿਲਣੀ ਰਖਾਈ ਹੈ ਵੀ ਸਾਨੂੰ ਮੋਹਿਲ ਜੀ ਨਾਲ ਮਿਲਾਓ ਤਾਂ ਕਿ ਡਾਇਰੈਕਟ ਸੰਪਰਕ ਸਾਧਿਆ ਜਾ ਸਕੇ। ਅੱਜ ਦਾ ਨੌਜਵਾਨ ਬੜਾ ਪੜ੍ਹਿਆ ਲਿਖਿਆ ਇੰਟੈਲੈਕਟ ਨੇ ਔਰ ਚਾਹੁੰਦੇ ਨੇ ਵੀ ਅਸੀਂ ਲੀਡਰ ਦੇ ਨਾਲ ਡਾਇਰੈਕਟ ਇਨ ਟੱਚ ਹੋਈਏ ਆਪਦੇ। ਜੇ ਕਿਸੇ ਨੂੰ ਕੋਈ ਕੰਮ ਪੈਂਦਾ, ਮੈਂ ਇੱਥੇ ਹਾਜ਼ਰ ਹਾਂ, ਮੋਹਿਲ ਮੇਰੇ ਨਾਲ ਹਾਜ਼ਰ ਹੈ ਅਤੇ ਜੇ ਕੋਈ ਕੰਮ ਵੱਡਾ ਸਾਡੀ ਪਹੁੰਚ ਤੋਂ ਬਾਹਰ ਦਿਖਦਾ ਦਿਖੂਗਾ ਤਾਂ ਵਿਜੇਇੰਦਰ ਸਿੰਗਲਾ ਜੀ ਹਾਜ਼ਰ ਨੇ। ਤਾਂ ਜ਼ਰੂਰ ਅਸੀਂ ਨੌਜਵਾਨਾਂ ਦੀ ਸੋਚ 'ਤੇ ਪਹਿਰਾ ਦਿਆਂਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ।
ਬੇਰੁਜ਼ਗਾਰੀ ਔਰ ਨਸ਼ੇ ਦਾ ਮੁੱਦਾ ਉਸੇ ਤਰ੍ਹਾਂ ਬਰਕਰਾਰ ਹੈ। ਕਾਫੀ ਜਿਹੜੇ ਲੀਡਰ ਹੈ ਇਸ ਤੇ ਗੱਲ ਕਰਦੇ ਆ, ਪਰ ਆਮ ਆਦਮੀ ਪਾਰਟੀ ਇਸ ਤੇ ਕੋਈ ਗੱਲ ਕਰਦੀ ਨਜ਼ਰ ਨਹੀਂ ਆ ਰਹੀ। ਕੀ ਲੱਗਦਾ, ਨੌਜਵਾਨਾਂ ਨਾਲ ਤੁਹਾਡੇ ਵੱਲੋਂ ਵੀ ਮਿਲਣੀ ਕੀਤੀ ਗਈ ਹੈ, ਕਿਹੜੀਆਂ ਮੰਗਾਂ ਰੱਖੀਆਂ ਗਈਆਂ, ਕੀ ਵਿਚਾਰ ਕੀਤੇ ਗਏ?
ਦੇਖੋ, ਮੈਂ ਸਾਰੀ ਪਬਲਿਕ ਨੂੰ ਅਪੀਲ ਕਰਦਾ ਵੀ ਤੁਸੀਂ ਭਗਵੰਤ ਮਾਨ ਦੀ ਜਿਹੜੇ ਡਬਲ ਸਟੈਂਡਰਡਸ ਨੇ, ਉਹਦੇ ਤੇ ਜ਼ਰੂਰ ਆਪਦਾ ਚਾਨਣਾ ਪਾਓ। ਜਿੱਥੇ ਉਹ ਪਹਿਲਾਂ ਕਹਿੰਦੇ ਸੀ ਪਾਣੀ ਦੀ ਟੈਂਕੀ ਤੇ ਚੜ੍ਹੇ ਹੋਏ ਵੀ ਇਹ ਮੇਰੇ ਭੈਣ ਨੇ, ਭਰਾ ਨੇ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਮਨਾ ਕੇ ਥੱਲੇ ਉਤਾਰਦੇ ਸੀ, ਅੱਜ ਉਹਨਾਂ ਨੂੰ ਨਜ਼ਰ ਨਹੀਂ ਆ ਰਹੇ। ਅੱਜ ਸਾਡੇ ਟੀਚਰਸ ਦੇ ਉੱਤੇ ਡੰਡੇ ਨਹੀਂ ਵਰ੍ਹਦੇ, ਅੱਜ ਸਾਡੇ ਜਿਹੜਾ ਕਿਸਾਨਾਂ ਦੇ ਉੱਤੇ ਗੋਲੀਆਂ ਨਹੀਂ ਚੱਲੀਆਂ। ਜੋ ਕੁਛ ਵੀ ਸ਼ੰਭੂ ਬੈਰੀਅਰ ਤੇ ਹੋਇਆ, ਤੁਸੀਂ ਇਹ ਮੰਨੋ ਵੀ ਹਰਿਆਣੇ ਦੀ ਪੁਲਿਸ ਦੀ ਕੋਈ ਜੁਰਤ ਨਹੀਂ ਵੀ ਉਹ ਪੰਜਾਬ ਦੇ ਵਿੱਚ ਆ ਕੇ ਜਿਹੜੇ ਲਗਾਤਾਰ ਇੰਨੇ ਗੋਲੇ ਸੁੱਟੇ ਤੇ ਸਾਡੇ ਨੌਜਵਾਨੀ ਦਾ ਨੁਕਸਾਨ ਕਰੇ, ਗੋਲੀਆਂ ਚਲਾਵੇ। ਇਹ ਕਿਤੇ ਨਾ ਕਿਤੇ ਜੇ ਸੀਐਮਸ਼ਿਪ, ਜੇ ਸਰਕਾਰ ਦੇ ਵਿੱਚ ਕਮੀ ਹੈ, ਤਾਂ ਸਾਡੇ ਜਿਹੜੇ ਉੱਥੇ ਨੌਜਵਾਨ ਮੁੰਡਾ ਸ਼ਹੀਦ ਹੋਇਆ, ਹੋਰ ਬੰਦੇ ਸ਼ਹੀਦ ਹੋਏ। ਇਹ ਸਿੱਧਾ ਸਿੱਧੀ ਇਹ ਸਰਕਾਰ, ਤੁਸੀਂ ਦੇਖੋ, ਇੱਕ ਪਾਸੇ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਇਹਨਾਂ ਦੇ ਰਾਜ ਦੇ ਵਿੱਚ ਬੰਦੇ ਮਰ ਰਹੇ ਨੇ ਤੇ ਸੀਐਮ ਸਾਹਿਬ ਨੂੰ ਕੋਈ ਲੈਣ ਦੇਣ ਹੀ ਹੈ ਨਹੀਂ ਗਾ। ਕੀ ਉਹ ਉੱਥੇ ਗਏ? ਕੀ ਉਹ ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ? ਕੀ ਕੋਈ ਕਾਰਵਾਈ ਕੀਤੀ ਗਈ ਉਹ ਡੁਪਲੀਕੇਟ ਸ਼ਰਾਬ ਬਣਾਉਣ ਵਾਲਿਆਂ ਤੇ? ਤਾਂ ਇਸ ਕਰਕੇ ਮੈਂ ਅਪੀਲ ਕਰਦਾ, ਤੁਸੀਂ ਇਹਨਾਂ ਦੇ ਡਬਲ ਸਟੈਂਡਰਡਸ ਤੋਂ ਬਚੋ। ਕਾਂਗਰਸ ਪਾਰਟੀ ਬਹੁਤ ਪੁਰਾਣੀ ਪਾਰਟੀ ਹੈ। ਅਸੀਂ, ਸਾਡਾ ਪਰਿਵਾਰ ਹੋ ਗਿਆ, ਸਿੰਗਲਾ ਸਾਹਿਬ ਦਾ ਪਰਿਵਾਰ ਹੋ ਗਿਆ, ਇਹਨਾਂ ਦੇ ਦਾਦਾ ਜੀ ਵੀ ਸਿਆਸਤ ਕਰਦੇ ਰਹੇ ਨੇ, ਲੋਕਾਂ ਦੇ ਵਿੱਚ ਸੇਵਾ ਕਰਦੇ ਰਹੇ ਨੇ। ਅਸੀਂ ਅੱਗੇ ਨੂੰ ਵੀ ਲੋਕਾਂ ਦੇ ਵਿੱਚ ਆਪਦਾ ਛਵੀ ਲੈ ਕੇ ਜਾਣਾ ਤੇ ਪਰ ਤੁਸੀਂ ਇਹ ਮੰਨ ਕੇ ਚੱਲੋ ਵੀ ਇਹਨਾਂ ਨੂੰ ਤਾਂ, ਜਿਹੜੇ ਆਮ ਪਾਰਟੀ ਨੂੰ ਸਿਰਫ ਇਹ ਲੱਗਦਾ ਵੀ ਇਹੀ 5 ਸਾਲ ਸੀ, ਵੀ ਅਗਲੀ ਵਾਰ ਇਲੈਕਸ਼ਨ ਹੋਣੀ ਨਹੀਂ, ਤੇ ਇਸ ਦਾ ਵਿਰੋਧ ਗਗਨ ਅਨਮੋਲ ਨੂੰ ਵੀ ਪਿੰਡਾਂ 'ਚ ਦੇਖਣਾ, ਫੇਸ ਕਰਨਾ ਪੈ ਰਿਹਾ, ਹੋਰ ਲੀਡਰਾਂ ਨੂੰ ਵੀ ਕਰਨਾ।
ਲਾਸਟ ਸਵਾਲ ਹੈ ਜੀ, ਪੰਜ ਪਿੰਡਾਂ ਵੱਲੋਂ ਬਾਈਕਾਟ ਕੀਤਾ ਗਿਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਅਸੀਂ ਤਾਂ ਵਿਕਾਸ ਹੀ ਇੰਨਾ ਕੀਤਾ ਹੈ ਕਿ ਜਿਹੜੀ ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਦੂਜੇ ਪਾਸੇ ਲੋਕ ਕਹਿ ਰਹੇ ਕਿ ਵਿਕਾਸ ਨਹੀਂ ਹੋਇਆ, ਅਸੀਂ ਬਾਈਕਾਟ ਕਰਦੇ, ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ।
ਦੇਖੋ, ਕਿਸੇ ਪਿੰਡ 'ਚ ਕੋਈ ਇੱਕਾ ਦੁੱਕਾ ਵਰਕਰ ਕਿਸੇ ਪਾਰਟੀ ਦੇ ਹੋ ਸਕਦੇ ਨੇ। ਜੇ ਪਿੰਡਾਂ ਦੇ ਪਿੰਡ ਬਾਈਕਾਟ ਕਰ ਰਹੇ ਨੇ ਤਾਂ ਤੁਸੀਂ ਆਪਦੇ ਸਵਾਲ ਦੇ ਵਿੱਚ ਹੀ ਜਵਾਬ ਦਿੱਤਾ। ਜੇ ਵਾਕਈ ਉੱਥੇ ਕੰਮ ਨਹੀਂ ਹੋਏ, ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ, ਤਾਂ ਉਹਨਾਂ ਨੇ ਮਜਬੂਰਨ ਬਾਈਕਾਟ ਕੀਤਾ। ਨਹੀਂ ਖੁਸ਼ੀ ਦੇ ਵਿੱਚ ਕਦੇ ਵੀ ਸਾਰਾ ਪਿੰਡ ਇੱਕ ਪਾਸੇ ਏਕਾ ਕਦੇ ਨਹੀਂ ਕਰਦਾ। ਜੇ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਉਹ ਵਾਕਈ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਉਹਨਾਂ ਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਗਈ, ਉਹਨਾਂ ਨਾਲ ਧੱਕਾ ਹੋਇਆ, ਉਹ ਤਾਂ ਅੱਜ ਇਸ ਗੱਲ ਤੇ ਉਹਨਾਂ ਨੂੰ ਸਟੈਪ ਲੈਣਾ ਪਿਆ। ਪਰ ਅਸੀਂ ਫਿਰ ਵੀ ਉਹਨਾਂ ਨੂੰ ਅਪਰੋਚ ਕਰਕੇ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਬਣਦਾ ਰੋਲ ਸਰਕਾਰ ਦਾ ਵੀ ਜੋ ਉਹਨਾਂ ਦੀਆਂ ਮੰਗਾਂ ਨੇ, ਮੰਨ ਕੇ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਣ।
ਐਮਪੀ ਚੋਣਾਂ ਦਾ ਜੇ ਪਿਛਲਾ ਇਤਿਹਾਸ ਦੇਖੀਏ ਜੀ, ਪਡਿਆਲਾ ਪਰਿਵਾਰ ਜਿੱਤ ਦੀ ਗਰੰਟੀ ਰਹੀ ਹੈ ਰਿਹਾ, ਤੇ ਹੁਣ ਇਹ ਗਰੰਟੀ ਬਰਕਰਾਰ ਰਹੇਗੀ?
ਦੇਖੋ, ਅਸੀਂ ਤਾਂ ਕਦੇ ਨਹੀਂ ਕਿਹਾ ਵੀ ਅਸੀਂ ਜਿੱਤ ਦੀ ਗਰੰਟੀ ਹੈ। ਇਹ ਤੁਹਾਡੇ ਮੂੰਹੋਂ ਗੱਲ ਇਹ ਨਿਕਲੀ ਹੈ। ਸਾਡੇ ਪਿਆਰੇ ਪਰਿਵਾਰਕ ਮੈਂਬਰ, ਜਿਨ੍ਹਾਂ ਮੈਂ ਸਾਰੇ ਹਲਕੇ ਨੂੰ ਮੈਂਬਰ ਮੰਨਦਾ ਆਪਦੇ ਪਰਿਵਾਰ ਦਾ, ਵੀ ਉਹਨਾਂ ਦੇ ਮੂੰਹ ਤੋਂ ਬਹੁਤ ਵਾਰ ਸੁਣਨ ਨੂੰ ਮਿਲਦੀ ਆ, ਆਪਣੇ ਸਮਰਥਕਾਂ ਤੋਂ, ਆਪਣੇ ਪਰਿਵਾਰ ਤੋਂ। ਤੇ ਇਹ ਯਕੀਨੀ ਤਾਂ ਤੁਸੀਂ ਸਾਰਿਆਂ ਨੇ ਬਣਾਉਣਾ, ਜਿਹੜੇ ਸਰੋਤੇ ਨੇ ਤੁਸੀਂ ਬਣਾਉਣਾ। ਜੇ ਤੁਸੀਂ ਇਹ ਟਾਈਟਲ ਸਾਨੂੰ ਦਿੱਤਾ, ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਸ ਵਾਰ ਵੀ ਇਹ ਬਰਕਰਾਰ ਰੱਖਿਓ। ਆਪਾਂ ਖਰੜ ਤੋਂ ਔਰ ਪੂਰੇ ਅਨੰਦਪੁਰ ਸਾਹਿਬ ਤੋਂ ਸਿੰਗਲਾ ਸਾਹਿਬ ਨੂੰ ਜਿਤਾ ਕੇ ਭੇਜੀਏ। ਧੰਨਵਾਦ।